ਕੱਲਾ ਪੰਜਾਬ ਨਹੀਂ, ਪੂਰੇ ਭਾਰਤ ਦੇ ਜਿਹੜੇ ਲੋਕਾਂ ਦਾ ਜ਼ਿਆਦਾਤਰ ਰੁਝਾਨ ਹੈ, ਉਹ ਇਹੀ ਹੈ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਣ ਤੇ ਉੱਥੇ ਜਾ ਕੇ ਆਪਣਾ ਜਿਹੜਾ ਫਿਊਚਰ ਹੈ ਉਹ ਸੁਰੱਖਿਅਤ ਕਰਨ ਤੇ ਵਧੀਆ ਬਣਾਉਣ, ਵਧੀਆ ਜ਼ਿੰਦਗੀ ਬਤੀਤ ਕਰਨ। ਪਰ ਕਿੰਨੀ ਕੁ ਉੱਥੇ ਜ਼ਿੰਦਗੀ ਜਾ ਕੇ ਉਹਨਾਂ ਦੀ ਸੁਰੱਖਿਅਤ ਹੁੰਦੀ ਹੈ, ਕਿੰਨੀ ਕੁ ਵਧੀਆ ਹੁੰਦੀ ਹੈ, ਇਹ ਆਉਣ ਵਾਲੇ ਜਿਹੜੇ ਕੁਝ ਸਾਲ ਨੇ, ਜਿਹੜੇ ਕੁਝ ਸਾਲ ਲੰਘੇ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਰੋਜ਼ ਨਵੀਆਂ ਇੱਕ ਤੋਂ ਇੱਕ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ। ਆਸਟ੍ਰੇਲੀਆ ਦੇ ਵਿੱਚ ਬਹੁਤ ਵੱਡਾ ਜਿਹੜਾ ਵਿਦਰੋਹ ਉਹ ਇਹ ਭਾਰਤੀਆਂ ਦੇ ਖਿਲਾਫ ਚੱਲ ਰਿਹਾ, ਉਹਨਾਂ ਨੂੰ ਬਾਹਰ ਕੱਢਣ ਵਾਸਤੇ। ਜੇ ਕੋਈ ਕਿਤੇ ਮਿਲਦਾ, ਉਹਨੂੰ ਮਾਰਿਆ ਕੁੱਟਿਆ ਵੀ ਜਾਂਦਾ। ਹੋਰ ਦੇਸ਼ਾਂ ਦੇ ਵਿੱਚ ਵੀ ਜਿਹੜੀ ਅੱਗ ਆ ਹੌਲੀ-ਹੌਲੀ ਫੈਲਦੀ ਨਜ਼ਰ ਆਉਂਦੀ ਹੈ। ਤੇ ਹੁਣੇ ਇੱਕ ਅਮਰੀਕਾ ਦੇ ਵਿੱਚ ਘਟਨਾ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਜਿਹੜੀ ਕਿ ਦੇਖਣ ਤੇ ਦਿਲ ਦਹਿਲਾਣ ਵਾਲੀ ਘਟਨਾ ਹੈ। ਅਮਰੀਕਾ ਦੇ ਟੈਕਸਾਸ ਦੇ ਇੱਕ ਏਰੀਆ ਉੱਥੇ ਡਲਾਸ, ਉੱਥੇ ਇੱਕ ਮੋਟਲ ਦੇ ਵਿੱਚ ਮੈਨੇਜਰ ਹੁੰਦੇ ਨੇ ਚੰਦਰਾ ਮੌਲੀ। ਉਹ ਬੇਸਿਕਲੀ ਕਰਨਾਟਕਾ ਦੇ ਰਹਿਣ ਵਾਲੇ ਸੀ। ਆਪਣੇ ਪਰਿਵਾਰ ਦੇ ਨਾਲ ਉਹ ਅਮਰੀਕਾ ਪਹੁੰਚਦੇ ਨੇ ਆਪਣੀ ਤੇ ਆਪਣੇ ਪਰਿਵਾਰ ਦੇ ਬਿਹਤਰ ਭਵਿੱਖ ਦੇ ਲਈ। ਉੱਥੇ ਜਾ ਕੇ ਮਿਹਨਤ ਕਰਦੇ ਨੇ। ਹੁਣ ਇੱਧਰ ਜਦੋਂ ਵੀ ਕੋਈ ਬਾਹਰਲਾ ਆਉਂਦਾ ਤੇ ਉਧਰ ਦੇ ਕਾਨੂੰਨ ਨੂੰ ਬਹੁਤ ਦੱਸਿਆ ਜਾਂਦਾ ਵੀ ਕਾਨੂੰਨ ਬਹੁਤ ਵਧੀਆ, ਬੜੀਆਂ ਤਾਰੀਫਾਂ ਕੀਤੀਆਂ ਜਾਂਦੀਆਂ ਨੇ। ਪਰ ਕਿੰਨਾ ਕੁ ਕਾਨੂੰਨ ਉੱਥੇ ਕੰਮ ਕਰਦਾ, ਕਿੰਨਾ ਕੁ ਵਧੀਆ, ਇਹ ਆਪਾਂ ਨੂੰ ਅੱਜ ਦੀ ਸਟੋਰੀ ਦੇ ਵਿੱਚ ਪਤਾ ਲੱਗ ਜਾਏਗਾ। ਉੱਥੇ ਜਾਂਦੇ ਨੇ, ਮਿਹਨਤ ਕਰਦੇ ਨੇ। ਉਹਨਾਂ ਦਾ ਬੱਚਾ ਹੁੰਦਾ ਅਠਾਰਾਂ ਸਾਲ ਦਾ, ਤਿੰਨ ਜੀ ਹੁੰਦੇ ਨੇ ਪਰਿਵਾਰ ਦੇ ਵਿੱਚ, ਚੰਦਰਾ ਮੌਲੀ, ਉਹਨਾਂ ਦੀ ਪਤਨੀ ਤੇ ਇੱਕ ਉਹਨਾਂ ਦਾ ਅਠਾਰਾਂ ਸਾਲ ਦਾ ਬੇਟਾ। ਉਹ ਮੋਟਲ ਦੇ ਮਾਲਕ ਸੀ ਕਿਸੇ ਟਾਈਮ, ਚਲੋ ਜੋ ਵੀ ਕਾਰਨ ਰਹੇ ਹੋਣ, ਇਸ ਟਾਈਮ ਉਸੇ ਮੋਟਲ ਦੇ ਉਹ ਮੈਨੇਜਰ ਹੁੰਦੇ ਨੇ। ਉੱਥੇ ਹੋਰ ਵੀ ਕਰਮਚਾਰੀ ਕੰਮ ਕਰਦੇ ਹੁੰਦੇ ਨੇ। ਤੇ ਦਸ ਸਤੰਬਰ ਬੁੱਧਵਾਰ ਦੇ ਦਿਨ ਸਵੇਰੇ ਜਿਹੜੇ ਕੱਪੜੇ ਹੁੰਦੇ ਨੇ ਹੁਣ ਮੋਟਲ ਦੇ ਵਿੱਚ ਧੋਣ ਵਾਲੇ, ਇੱਕ ਔਰਤ ਹੁੰਦੀ ਹੈ ਕਰਮਚਾਰੀ ਤੇ ਇੱਕ ਹੁੰਦਾ ਉਹਦੇ ਵਿੱਚ ਜੈਂਟਸ, ਜਿਹਦਾ ਨਾਮ ਹੁੰਦਾ ਕੋਬਸ ਮਾਰਟੀਨੇਜ਼। ਇਹ ਦੋਨੋਂ ਜਣੇ ਕੱਪੜੇ ਧੋਣ ਜਦੋਂ ਲੱਗਦੇ ਨੇ, ਉਸੇ ਸਮੇਂ ਉੱਥੇ ਪਹੁੰਚਦੇ ਨੇ ਚੰਦਰਾ ਮੌਲੀ ਜਿਹੜੇ ਮੈਨੇਜਰ ਹੁੰਦੇ ਨੇ। ਉਹ ਜਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਧੋਂਦੇ ਹੁੰਦੇ ਨੇ ਤਾਂ ਕਿਹਾ ਜਾਂਦਾ ਵੀ ਇਹਦੇ ਵਿੱਚ ਨਾ ਧੋਵੋ, ਇਹ ਟੁੱਟੀ ਪਈ ਹੈ, ਨਾਲੇ ਤਾਂ ਬਿਲਕੁਲ ਹੋਰ ਟੁੱਟ ਜੇਗੀ, ਨਾਲੇ ਕੱਪੜੇ ਖਰਾਬ ਹੋਣਗੇ, ਧੋਣ ਦਾ ਕੋਈ ਫਾਇਦਾ ਨਹੀਂ। ਜਿਹੜਾ ਉਹ ਕੋਬਸ ਮਾਰਟੀਨੇਜ਼ ਸੀ, ਉਹਨੂੰ ਇੰਗਲਿਸ਼ ਨਹੀਂ ਸੀ ਆਉਂਦੀ ਤੇ ਜਿਹੜਾ ਚੰਦਰਾ ਮੌਲੀ ਸੀ ਇਹਨੂੰ ਸਪੈਨਿਸ਼ ਨਹੀਂ ਸੀ ਆਉਂਦੀ, ਕਿਉਂਕਿ ਜਿਹੜਾ ਮਾਰਟੀਨੇਜ਼ ਸੀ ਉਹ ਸਪੈਨਿਸ਼ ਜਾਣਦਾ ਸੀ। ਚੰਦਰਾ ਮੌਲੀ ਉਹ ਸਾਰਾ ਕੁਝ ਉਸ ਔਰਤ ਨਾਲ ਗੱਲਾਂ ਕਰਦੇ ਨੇ ਤੇ ਉਹਨੂੰ ਕਿਹਾ ਜਾਂਦਾ ਵੀ ਸਾਰਾ ਕੁਝ ਇਹਨੂੰ ਸਮਝਾ ਦੀ। ਹੁਣ ਇਸ ਗੱਲ ਤੋਂ ਜਿਹੜਾ ਕੋਬਸ ਹੁੰਦਾ ਉਹ ਚਿੜ ਜਾਂਦਾ ਵੀ ਡਾਇਰੈਕਟ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ। ਇਹਨਾਂ ਦੀ ਆਪਸ ਦੇ ਵਿੱਚ ਉਹ ਕੱਪੜੇ ਧੋਣ ਨੂੰ ਤੇ ਟੁੱਟੀ ਵਾਸ਼ਿੰਗ ਮਸ਼ੀਨ ਨੂੰ ਲੈ ਕੇ ਬਹਿਸ ਛਿੜਦੀ ਹੈ। ਬਹਿਸ ਹੌਲੀ-ਹੌਲੀ ਬਹੁਤ ਜ਼ਿਆਦਾ ਜਿਹੜੀ ਹੈ ਤੇਜ਼ ਹੋ ਜਾਂਦੀ ਹੈ, ਖਤਰਨਾਕ ਰੂਪ ਲੈ ਲੈਂਦੀ ਹੈ। ਹੁਣ ਇੱਥੇ ਇੱਕ ਗੱਲ ਇਹ ਵੀ ਸੋਚਣ ਵਾਲੀ ਹੈ ਵੀ ਜਿਹੜਾ ਕੋਬਸ ਹੈ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਚੰਦਰਾ ਮੌਲੀ ਨੂੰ ਸਪੈਨਿਸ਼ ਨਹੀਂ ਆਉਂਦੀ, ਦੋਨਾਂ ਨੂੰ ਇੱਕ ਦੂਜੇ ਦੀ ਕੀ ਸਮਝ ਆਉਂਦੀ ਹੋਣੀ? ਪਰ ਤੇਜ਼ ਬੋਲਣ ਕਰਕੇ ਬਸ ਇਹੀ ਲੱਗਦਾ ਸੀ ਵੀ ਇੱਕ ਦੂਜੇ ਨੂੰ ਗਲਤੀ ਬੋਲਿਆ ਜਾ ਰਿਹਾ। ਉਸ ਤੋਂ ਬਾਅਦ ਚੰਦਰਾ ਮੌਲੀ ਉਸ ਕਮਰੇ ਦੇ ਵਿੱਚੋਂ ਨਿਕਲ ਜਾਂਦੇ ਨੇ ਤੇ ਜਿਹੜਾ ਮਾਰਟੀਨੇਜ਼ ਹੁੰਦਾ ਉਹ ਵੀ ਉਸ ਕਮਰੇ ਦੇ ਵਿੱਚੋਂ ਨਿਕਲਦਾ। ਚੰਦਰਾ ਮੌਲੀ ਪਾਰਕਿੰਗ 'ਚ ਪਹੁੰਚਦੇ ਨੇ। ਉਸੇ ਸਮੇਂ ਉਹਨਾਂ ਨੂੰ ਪਾਰਕਿੰਗ ਦੇ ਵਿੱਚ ਮਾਰਟੀਨੇਜ਼ ਆਉਂਦਾ ਦਿਖਦਾ, ਪਰ ਉਹਦੇ ਹੱਥ ਦੇ ਵਿੱਚ ਇੱਕ ਛੋਟੀ ਕਿਰਪਾਨ ਕਹਿ ਲਈਏ ਜਾਂ ਵੱਡਾ ਚਾਕੂ ਕਹਿ ਲਈਏ ਹੁੰਦਾ।
ਹੁਣ ਚੰਦਰਾ ਮੌਲੀ ਇਹ ਦੇਖ ਕੇ ਸਕਿੰਟਾਂ ਦੇ ਵਿੱਚ ਸਮਝ ਜਾਂਦੇ ਨੇ ਵੀ ਇਹਦਾ ਮਕਸਦ ਕੀ ਹੈ, ਜੋ ਕੁਝ ਉਹਨਾਂ ਦੇ ਵਿੱਚ ਪਹਿਲਾਂ ਹੋਇਆ ਸੀ। ਤੇ ਜਿਵੇਂ ਹੁਣ ਉਹਦੇ ਹੱਥ ਦੇ ਵਿੱਚ ਇੱਕ ਚਾਕੂ ਹੁੰਦਾ, ਗੁੱਸੇ ਦੇ ਵਿੱਚ ਆਉਂਦਾ ਹੁੰਦਾ, ਉਹ ਸਮਝ ਜਾਂਦੇ ਨੇ ਇਹਦਾ ਇੱਕੋ ਇੱਕ ਮਕਸਦ ਹੈ ਮੈਨੂੰ ਨੁਕਸਾਨ ਪਹੁੰਚਾਉਣਾ। ਉਹ ਉੱਥੋਂ ਭੱਜਦੇ ਨੇ। ਹੁਣ ਉਹ ਸਰੀਰ ਵੀ ਭਾਰਾ ਹੁੰਦਾ, ਉਮਰ ਪੰਜਾਹ ਸਾਲ ਹੁੰਦੀ ਹੈ ਤੇ ਜਿਹੜਾ ਮਾਰਟੀਨੇਜ਼ ਹੁੰਦਾ ਉਹ ਸੈਂਤੀ ਸਾਲ ਦਾ ਹੁੰਦਾ, ਪਿੱਛਾ ਕਰਦਾ। ਚੰਦਰਾ ਮੌਲੀ ਉਸੇ ਮੋਟਲ ਦੇ ਦਫ਼ਤਰ ਵੱਲ ਭੱਜਦੇ ਨੇ ਜਿੱਥੇ ਉਹਨਾਂ ਦੀ ਪਤਨੀ ਤੇ ਅਠਾਰਾਂ ਸਾਲ ਦਾ ਬੇਟਾ ਹੁੰਦਾ। ਖੜਕਾ ਸੁਣ ਕੇ ਉਹ ਵੀ ਬਾਹਰ ਆਉਂਦੇ ਨੇ ਤੇ ਚੰਦਰਾ ਮੌਲੀ ਡਿੱਗ ਜਾਂਦੇ ਨੇ। ਉਸੇ ਸਮੇਂ ਜਿਹੜਾ ਮਾਰਟੀਨੇਜ਼ ਹੁੰਦਾ ਉਹਨਾਂ ਦੀ ਛਾਤੀ ਤੇ ਬੈਠ ਜਾਂਦਾ ਤੇ ਉਸ ਚਾਕੂ ਦੇ ਨਾਲ ਕਹਿ ਲਈਏ ਜਾਂ ਕਿਰਪਾਨ ਦੇ ਨਾਲ ਉਹਨਾਂ ਤੇ ਬੇਤਹਾਸ਼ਾ ਵਾਰ ਕੀਤੇ ਜਾਂਦੇ ਨੇ। ਅੱਗੋਂ ਬੜੀ ਬਚਣ ਦੀ ਕੋਸ਼ਿਸ਼ ਕਰਦੇ ਨੇ, ਪਤਨੀ ਤੇ ਅਠਾਰਾਂ ਸਾਲ ਦਾ ਬੇਟਾ ਵੀ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਮਾਰਟੀਨੇਜ਼ ਦੇ ਦਿਮਾਗ ਤੇ ਕਹਿ ਲਈਏ ਵੀ ਖੂਨ ਸਵਾਰ ਸੀ, ਉਹਦੇ ਹੱਥ ਦੇ ਵਿੱਚ ਕਿਰਪਾਨ ਹੁੰਦੀ ਹੈ ਤੇ ਉਹਨਾਂ ਨੂੰ ਪਰਾਂ ਕਰ ਦਿੱਤਾ ਜਾਂਦਾ। ਜਿਹੜੀ ਪਤਨੀ ਹੁੰਦੀ ਹੈ ਫਟਾਫਟ ਪੁਲਿਸ ਨੂੰ ਫੋਨ ਕਰਦੀ ਹੈ ਔਰ ਜਿਹੜਾ ਏਰੀਆ ਹੁੰਦਾ ਉੱਥੇ ਜ਼ਿਆਦਾਤਰ ਪੁਲਿਸ ਜਿਹੜੀ ਹੈ ਪੈਟਰੋਲਿੰਗ ਕਰਦੀ ਰਹਿੰਦੀ ਸੀ, ਪਰ ਅੱਜ ਚੰਦਰ ਮੌਲੀ ਦੀ ਕਿਸਮਤ ਖਰਾਬ ਸੀ। ਉਹ ਪੁਲਿਸ ਉਸ ਸਮੇਂ ਤੱਕ ਉੱਥੇ ਨਹੀਂ ਆਉਂਦੀ ਤੇ ਕੁਝ ਹੀ ਸਕਿੰਟਾਂ ਦੇ ਵਿੱਚ ਮਾਰਟੀਨੇਜ਼ ਚੰਦਰਾ ਮੌਲੀ ਦਾ ਜਿਹੜਾ ਸਿਰ ਹੈ ਉਹ ਧੜ ਤੋਂ ਅਲੱਗ ਕਰ ਦਿੰਦੇ ਨੇ। ਇਦੋਂ ਬਾਅਦ ਵੀ ਉਹਦਾ ਗੁੱਸਾ ਸ਼ਾਂਤ ਨਹੀਂ ਹੁੰਦਾ, ਉਹਦੇ ਸਰੀਰ ਤੇ ਉਹਦੀ ਛਾਤੀ ਤੇ ਬੇਤਹਾਸ਼ਾ ਵਾਰ ਕੀਤੇ ਜਾਂਦੇ ਨੇ। ਇੱਥੇ ਵੀ ਬੰਦੇ ਦਾ ਗੁੱਸਾ ਸ਼ਾਂਤ ਨਹੀਂ ਹੁੰਦਾ, ਉਹਨੂੰ ਮਾਰਨ ਤੋਂ ਬਾਅਦ ਉਹਦਾ ਸਿਰ ਧੜ ਤੋਂ ਅੱਡ ਕਰਨ ਦੇ ਬਾਵਜੂਦ ਹੁਣ ਉਹਦੇ ਵਿੱਚ ਕੁਝ ਨਹੀਂ ਸੀ, ਉਹਦਾ ਸਿਰ ਫੜਦਾ ਹੈ ਤੇ ਫੁੱਟਬਾਲ ਵਾਂਗੂ ਖੇਡਣਾ ਸ਼ੁਰੂ ਕਰਦਾ, ਉਹ ਤੇ ਠੁੱਡੇ ਮਾਰੇ ਜਾਂਦੇ ਨੇ। ਉਸ ਤੋਂ ਬਾਅਦ ਉਹਦਾ ਸਿਰ ਇੱਕ ਡਸਟਬਿਨ ਦੇ ਵਿੱਚ ਸੁੱਟਿਆ ਜਾਂਦਾ ਹੈ, ਕਿਰਪਾਨ ਉੱਥੇ ਸਿੱਟ ਦਿੱਤੀ ਜਾਂਦੀ ਹੈ ਤੇ ਜਦੋਂ ਹੁਣ ਭੱਜਣ ਦੀ ਕੋਸ਼ਿਸ਼ ਕਰਦਾ ਹੈ ਉਸ ਸਮੇਂ ਉੱਥੇ ਪੁਲਿਸ ਪਹੁੰਚਦੀ ਹੈ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਸਟੇਸ਼ਨ ਲਿਆਇਆ ਜਾਂਦਾ। ਹੁਣ ਉਹ ਤੋਂ ਪੁੱਛਗਿੱਛ ਹੁੰਦੀ ਹੈ। ਜਦੋਂ ਪੁਲਿਸ ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਦੀ ਹੈ ਤਾਂ ਪਤਾ ਲੱਗਦਾ ਹੈ ਵੀ ਇਹ ਕਿਊਬਾ ਦਾ ਰਹਿਣ ਵਾਲਾ ਹੈ, ਕੁਝ ਸਮੇਂ ਪਹਿਲਾਂ ਇਹ ਵੀ ਅਮਰੀਕਾ ਆਇਆ ਹੁੰਦਾ ਆਪਣੇ ਬਿਹਤਰ ਭਵਿੱਖ ਦੇ ਲਈ ਸਮਝੋ। ਪਰ ਜਦੋਂ ਇਹਦਾ ਹੋਰ ਚਿੱਠਾ ਕੱਢਿਆ ਜਾਂਦਾ ਤਾਂ ਪਤਾ ਲੱਗਦਾ ਵੀ ਇਹ ਬੱਚਿਆਂ ਦੇ ਸ਼ੋਸ਼ਣ ਦੇ ਵਿੱਚ, ਲੁੱਟ ਖਸੁੱਟ ਦੇ ਮਾਮਲਿਆਂ ਦੇ ਵਿੱਚ ਤੇ ਇੱਕ ਗੱਡੀ ਹਾਈਜੈਕ ਕਰਦਾ ਜਿਹਦੇ ਵਿੱਚ ਇੱਕ ਔਰਤ ਹੁੰਦੀ ਹੈ, ਉਹਨੂੰ ਲੁੱਟਿਆ ਵੀ ਜਾਂਦਾ ਹੈ। ਤੇ ਉਸ ਸਮੇਂ ਜਿਹੜਾ ਮਾਰਟੀਨੇਜ਼ ਹੁੰਦਾ ਅਲਫ ਨੰਗੀ ਹਾਲਤ ਦੇ ਵਿੱਚ ਹੁੰਦਾ। ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਂਦਾ, ਇਹਨੂੰ ਡੇਢ ਸਾਲ ਦੀ ਸਜ਼ਾ ਹੁੰਦੀ ਹੈ। ਹੁਣ ਉੱਥੋਂ ਦੇ ਕਾਨੂੰਨ ਦੇਖੋ, ਡੇਢ ਸਾਲ ਦੀ ਸਜ਼ਾ ਤੋਂ ਬਾਅਦ ਜਿਹੜਾ ਇਹਨੂੰ ਆਰਡਰ ਹੁੰਦਾ ਵੀ ਇਹ ਕਿਊਬਾ ਵਾਪਸ ਡਿਪੋਰਟ ਕਰ ਦਿੱਤਾ ਜਾਏਗਾ। ਪਰ ਕਿਊਬਾ ਦੇ ਵਿੱਚ ਵੀ ਜਿਹੜੀ ਇਹਦੀ ਰੈਪੂਟੇਸ਼ਨ ਸੀ ਉਹ ਇੱਕ ਕ੍ਰਿਮੀਨਲ ਦੀ ਸੀ, ਉੱਥੇ ਵੀ ਐਸੇ ਇਹਨੇ ਕਾਂਡ ਕੀਤੇ ਸੀ, ਕਿਊਬਾ ਸਰਕਾਰ ਇਹਨੂੰ ਵਾਪਸ ਲੈਣ ਤੋਂ ਹੀ ਜਵਾਬ ਦੇ ਦਿੰਦੀ ਹੈ। ਫਿਰ ਅਮਰੀਕਾ ਕੀ ਕਰਦੀ ਹੈ, ਹੁਣ ਕ੍ਰਿਮੀਨਲ ਬੰਦਾ ਜਿਹਨੇ ਇੰਨੇ ਅਪਰਾਧ ਕੀਤੇ ਨੇ, ਫਿਰ ਉਸ ਤੋਂ ਬਾਅਦ ਇਹਨੂੰ ਅਮਰੀਕਾ ਦੀਆਂ ਗਲੀਆਂ ਦੇ ਵਿੱਚ ਖੁੱਲ੍ਹਾ ਛੱਡ ਦਿੱਤਾ ਜਾਂਦਾ। ਇੱਕ ਕ੍ਰਿਮੀਨਲ ਨੂੰ ਸਮਾਜ ਦੇ ਵਿੱਚ, ਜਿਹੜਾ ਬੰਦਾ ਜੇਲ੍ਹ ਦੇ ਵਿੱਚ ਰਹਿਣਾ ਚਾਹੀਦਾ ਸੀ ਉਹ ਸਮਾਜ ਦੇ ਵਿੱਚ ਖੁੱਲ੍ਹਾ ਘੁੰਮਦਾ ਤੇ ਇਹਦਾ ਖਮਿਆਜਾ ਭੁਗਤਣਾ ਪੈਂਦਾ ਚੰਦਰਾ ਮੌਲੀ ਨੂੰ ਆਪਣੀ ਜਾਨ ਦੇ ਕੇ। ਹੁਣ ਪ੍ਰਸ਼ਾਸਨ ਉੱਥੋਂ ਦਾ ਫਿਰ ਜਾਗਦਾ ਜਦੋਂ ਇੱਕ ਕਤਲ ਹੋ ਜਾਂਦਾ, ਉਹ ਵੀ ਏਡੇ ਬੁਰੇ ਤਰੀਕੇ ਦੇ ਨਾਲ। ਹੁਣ ਇਹਨੂੰ ਫਿਰ ਗ੍ਰਿਫਤਾਰ ਕੀਤਾ ਗਿਆ।
ਹੋ ਸਕਦਾ ਹੈ ਹੁਣ ਇਹਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਵੀ ਦਿੱਤੀ ਜਾਏ, ਪਰ ਚੰਦਰਾ ਮੌਲੀ ਨੇ ਵਾਪਸ ਨਹੀਂ ਆਉਣਾ। ਉਹ ਜਿਹੜਾ ਅਮਰੀਕਾ ਦਾ ਕਾਨੂੰਨ ਸੀ ਜਿਹਨੇ ਇਹਨੂੰ ਬਾਹਰ ਛੱਡਿਆ ਸੀ, ਉਹ ਹੁਣ ਇਹਦੀ ਭਰਪਾਈ ਕਦੇ ਵੀ ਨਹੀਂ ਕਰ ਸਕਦਾ। ਫਿਰ ਇੱਥੇ ਜਿਹੜੀ INDIAN ਕਮਿਊਨਿਟੀ ਹੈ ਉਹ ਇਕੱਠੀ ਹੁੰਦੀ ਹੈ, ਇਹਦੇ ਖਿਲਾਫ ਵੀ ਜਿਹੜਾ ਰੋਜ਼ ਮੁਜ਼ਾਹਰੇ ਵੀ ਕੀਤੇ ਜਾਂਦੇ ਨੇ ਤੇ ਪੁਲਿਸ ਦੇ ਅੱਗੇ ਪ੍ਰਾਰਥਨਾ ਵੀ ਕੀਤੀ ਜਾਂਦੀ ਹੈ ਵੀ ਇਸ ਅਪਰਾਧੀ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਫਿਰ ਜਿਹੜੀ ਕਮਿਊਨਿਟੀ ਹੁੰਦੀ ਹੈ ਉਹਨਾਂ ਵੱਲੋਂ ਫੰਡ ਵੀ ਅਰੇਂਜ ਕੀਤਾ ਜਾਂਦਾ ਹੈ ਮਾਂ ਪੁੱਤ ਵਾਸਤੇ, ਤੇ ਜਿਹੜੇ ਹੁਣ ਅੰਤਿਮ ਸੰਸਕਾਰ ਹੋਣਾ ਸ਼ਨੀਵਾਰ ਨੂੰ, ਉਹਦੇ ਖਰਚਿਆਂ ਲਈ, ਬੱਚੇ ਦੀ ਪੜ੍ਹਾਈ ਦੇ ਲਈ। ਇਹ ਵੀ ਕਹਿ ਲਈਏ ਵੀ ਇੱਕ ਭਾਰਤੀ ਸਮਾਜ ਦੇ ਵਿੱਚ ਜਿਹੜਾ ਕਿਸੇ ਦੀ ਹੈਲਪ ਕਰਦੇ ਨੇ, ਚਾਹੇ ਉਹ ਕਿਸੇ ਤਰੀਕੇ ਵੀ ਸਹੀ, ਜਦੋਂ ਮਰਜ਼ੀ ਸਹੀ, ਪਰ ਫਿਰ ਵੀ ਇਹਨਾਂ ਦੇ ਅੰਦਰ ਇੱਕ ਐਸੀ ਭਾਵਨਾ, ਹੁਣ ਉਹ ਮਾਂ ਪੁੱਤ ਦਾ ਹੋ ਸਕਦਾ ਹੈ ਫਿਊਚਰ ਤਾਂ ਸਿਕਿਉਰ ਹੋ ਜੇ, ਪਰ ਜਿਹੜਾ ਉਹਨਾਂ ਦਾ ਇੱਕ ਜੀ ਚਲਾ ਗਿਆ ਉਹ ਜ਼ਿੰਦਗੀ 'ਚ ਉਹਨਾਂ ਨੂੰ ਕਦੇ ਵੀ ਦੁਬਾਰਾ ਨਹੀਂ ਮਿਲ ਸਕਦਾ। ਪਰਿਵਾਰ ਦਾ ਕੋਈ ਵੀ ਜੀ ਚਲਾ ਜਾਏ ਪਰਿਵਾਰ ਨੂੰ ਕਦੇ ਨਹੀਂ ਭੁੱਲਦਾ, ਪਰ ਉਹ ਮਾਂ ਪੁੱਤ ਦੇ ਸਾਹਮਣੇ ਚੰਦਰਾ ਮੌਲੀ ਨੂੰ ਇਸ ਤਰੀਕੇ ਦੇ ਨਾਲ ਮਾਰਿਆ ਗਿਆ ਸੀ, ਉਹ ਕਦੇ ਵੀ ਨਹੀਂ ਭੁੱਲ ਸਕਦੇ, ਚਾਹੇ ਉਹਨਾਂ ਕੋਲ ਜਿੰਨਾ ਮਰਜ਼ੀ ਪੈਸਾ ਇਕੱਠਾ ਹੋ ਜੇ। ਅਮਰੀਕਾ ਦੇ ਵਿੱਚ ਵੀ ਉਨੇ ਹੀ ਅਪਰਾਧ ਹੁੰਦੇ ਨੇ ਜਿੰਨੇ ਇੰਡੀਆ ਦੇ ਵਿੱਚ ਹੁੰਦੇ ਨੇ, ਯੂਪੀ ਬਿਹਾਰ ਦੇ ਵਿੱਚ ਹੁੰਦੇ ਨੇ। ਕੋਈ ਇਹ ਨਹੀਂ ਕਹਿ ਸਕਦੇ ਆਪਾਂ ਉੱਥੇ ਵੀ ਉੱਥੇ ਅਪਰਾਧ ਜਿਹੜਾ ਉਹ ਜ਼ੀਰੋ ਹੈ, ਉੱਥੇ ਅਪਰਾਧ ਨਹੀਂ ਹੁੰਦੇ। ਬਹੁਤ ਕੁਝ ਹੁੰਦਾ, ਅਪਰਾਧੀ ਸੜਕਾਂ ਤੇ ਘੁੰਮਦੇ ਨੇ, ਆਏ ਦਿਨ ਕਤਲ ਹੁੰਦੇ ਨੇ, ਇੱਕ ਤੋਂ ਇੱਕ ਵਾਰਦਾਤ ਸੁਣਨ ਨੂੰ ਮਿਲਦੀ ਹੈ। ਇਹ ਸਾਰਾ ਕੁਝ ਉਹਨਾਂ ਦੇਸ਼ਾਂ ਦੇ ਵਿੱਚ ਹੁੰਦਾ ਹੈ, ਕੈਨੇਡਾ ਦੇ ਵਿੱਚ ਹੁੰਦਾ ਹੈ। ਪਰ ਇੱਕ ਅਠਾਰਾਂ ਸਾਲ ਦਾ ਬੱਚਾ ਜਿਹਨੇ ਆਪਣੇ ਪਿਓ ਨੂੰ ਬਚਪਨ ਤੋਂ ਦੇਖਿਆ, ਉਹਦੇ ਨਾਲ ਖੇਡਿਆ ਹੋਣਾ, ਉਹ ਤੋਂ ਚੀਜ਼ਾਂ ਮੰਗੀਆਂ ਹੋਣੀਆਂ, ਉਹ ਜਿਹੜਾ ਸਿਰ ਸੀ, ਉਹ ਮੂੰਹ ਸੀ ਜਿਹਦੇ ਨਾਲ ਉਹ ਫੁੱਟਬਾਲ ਬਣਾ ਕੇ ਖੇਡਦਾ ਰਿਹਾ, ਉੱਥੋਂ ਕਈ ਵਾਰ ਇਹਨੂੰ ਗਾਲਾਂ ਮਿਲੀਆਂ ਹੋਣਗੀਆਂ, ਕਈ ਵਾਰ ਪਿਆਰ ਮਿਲਿਆ ਹੋਣਾ, ਕਿੰਨਾ ਕੁਝ ਬਚਪਨ ਦੇ ਵਿੱਚ ਹੋਇਆ ਹੋਣਾ। ਅਠਾਰਾਂ ਸਾਲਾਂ ਦੇ ਵਿੱਚ ਉਹ ਬੱਚਾ ਕਿਵੇਂ ਭੁੱਲ ਸਕਦਾ? ਉਹ ਪਤਨੀ ਨਹੀਂ ਭੁੱਲ ਸਕਦੀ। ਜਿੱਥੇ ਵੀ ਹੈਗੇ ਹੋ ਆਪਣਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।